ਬਜ਼ੁਰਗ, ਕੀ ਨਾਂ ਆਪਣਾ?
ਜਰਨੈਲ ਸਿੰਘ ਜੀ।
ਪਿੰਡ ਆਲੇ ਵਾਲਾ?
ਆਲੇ ਵਾਲਾ।
ਤੇ ਤੁਸੀਂ ਇੱਧਰ ਦਰਿਆ ਦੇ ਵਿੱਚੋਂ ਆਏ, ਹਾਲਾਤ ਵੇਖ ਕੇ ਕੀ ਹਾਲਾਤ ਨੇ ਜੀ?
ਪਾਣੀ ਬਹੁਤ ਜ਼ਿਆਦਾ ਜੀ।
ਪਾਣੀ ਬਹੁਤ ਜ਼ਿਆਦਾ ਜੀ।
ਹਾਂ।
ਤੇ ਇਹ ਜਿਹੜਾ ਰਕਬਾ ਸਾਹਮਣੇ ਸਾਰਾ ਆਪਣਾ ਅਹ, ਆਲੇ ਵਾਲੇ ਦਾ ਜੀ?
ਆਲੇ ਵਾਲਾ, ਰਾਈ ਸਭਾ ਦਾ।
ਰਾਜੀ ਸਭਰਾ ਤੇ ਆਲੇ ਵਾਲੇ ਦਾ ਜੀ।
ਹਾਂਜੀ।
ਤੇ ਤੁਹਾਡੀ ਜ਼ਮੀਨ ਆਪਣੀ ਕਿੱਥੇ ਆ ਜੀ?
ਇੱਧਰ ਆਪਣੀ ਰਾਈ ਸਭਾ ਜੀ ਤੇ ਇੱਧਰ ਆਲੇ ਵਾਲੇ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਹਾਲਾਤ ਹੈ ਹੁਣ ਫਸਲਾਂ ਦੇ, ਕੀ ਹਾਲਾਤ ਨੇ?
ਫਸਲ ਝੋਨਾ ਗਲ ਗਿਆ।
ਝੋਨਾ ਗਲ ਗਿਆ ਜੀ।
ਹਾਂਜੀ।
ਪਾਣੀ ਕਾਫੀ ਦਿਨ ਹੋ ਗਏ ਮੇਰੇ ਖਿਆਲ ਚ।
ਹਾਂ, ਪਾਣੀ ਕਾਫੀ ਦਿਨ।
ਅੱਛਾ।
ਹਾਂਜੀ।
ਤੇ ਜੋ ਫਸਲ ਜੀ, ਝੋਨਾ ਲੱਗਾ ਜਾਂ ਪੱਠਾ
ਹਾਂ, ਝੋਨਾ ਸਾਰੇ ਦਾ ਝੋਨਾ ਖਰਾਬ ਹੋ ਗਿਆ ਸਾਰਾ।
ਅੱਛਾ।
ਹਾਂਜੀ।
ਪਿੰਡ ਆਲੇ ਵਾਲਾ ਦੱਸਿਆ ਜੀ?
ਆਲੇ ਵਾਲਾ ਜੀ।
ਕਿੰਨਾ ਕੁ ਰਕਬਾ ਜੀ, ਆਪਾਂ ਇੱਥੋਂ ਗੱਲ ਕਰਦੇ ਆ ਜੀ? ਕਿੰਨਾ?
ਇੱਥੇ ਘੱਟ ਤੋਂ ਘੱਟ ਵੀ ਤਿੰਨ ਚਾਰ ਸੌ ਕਿੱਲਾ ਦਾ ਮਾਰਿਆ ਗਿਆ ਉਹ ਥੱਲੇ ਥੱਲੇ।
ਥੱਲੇ ਥੱਲੇ ਜੀ।
ਹਾਂਜੀ।
ਅ, ਅ, ਜਿਹੜਾ ਆਪਣੇ ਸਾਹਮਣੇ ਇੱਥੇ ਸਾਹਮਣੇ ਸਾਹਮਣੇ ਅੱਛਾ।
ਹਾਂ, ਸਾਰੇ ਸਾਰੇ ਧੰਨ ਧੰਨ। ਉਹ ਤੜਾਈ ਬੈਕ ਤੱਕ।
ਹਾਂਜੀ।
ਐਨ ਵਾਲੇ ਉਹ ਰਾਈਸ ਭਾਅ ਤੋੜ ਐਨ ਵਾਲਾ ਨਾਲੇ ਸਾਰੇ।
ਠੀਕ ਹੈ।
ਸੌ ਤਿੰਨ ਚਾਰ ਸੌ ਕਿੱਲਾ ਥਾਂ ਥੱਲੇ ਥੱਲੇ ਹੋਊਗਾ।
ਥੱਲੇ ਥੱਲੇ।
ਹਾਂਜੀ।
ਆਪਣੇ ਸਾਹਮਣੇ ਸਾਹਮਣੇ।
ਹਾਂ, ਸਾਹਮਣੇ ਸਾਹਮਣੇ।
ਤੇ ਇਹ ਸਾਰੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਨੇ ਇੱਥੇ, ਸਾਰੇ ਫਸਲ ਜੋ ਵੀ ਲੱਗੀ ਹੈ ਪੱਕੀਆਂ?
ਹਾਂਜੀ, ਹਾਂ। ਹਾਂ, ਜ਼ਮੀਨਾਂ ਪੱਕੀਆਂ ਸਾਰੀਆਂ।
ਤੇ ਇਥੋਂ ਪਰਲੇ ਬੰਨੇ ਵੀ ਪਾਣੀ ਵਗਦਾ ਨਾ ਇੱਥੇ?
ਹਾਂ, ਵਗਦਾ ਪਰਲੇ ਬੰਨੇ।
ਪਰਲੇ ਬੰਨੇ।
ਹਾਂਜੀ।
ਉੱਥੇ ਮੇਰੇ ਖਿਆਲ ਚ ਇਸ ਤੋਂ ਵੀ ਜ਼ਿਆਦਾ।
ਉੱਥੇ ਤੋਂ ਜ਼ਿਆਦਾ ਵੱਡਾ ਦਰਿਆ ਹੈ।
ਵੱਡਾ ਦਰਿਆ ਜੀ।
ਹਾਂਜੀ।
ਹਾਂ, ਇਹ ਤਾਂ ਜਦੋਂ ਮੰਨ ਲਓ ਇਸ ਤਰ੍ਹਾਂ ਜ਼ਿਆਦਾ ਹੁੰਦਾ ਇੱਥੇ।
ਹਾਂ, ਇਹ ਇੱਧਰ ਥਾਂ ਆਇਆ ਜਦੋਂ ਉੱਧਰ ਉਛਲਦਾ ਤੇ।
ਉਛਲਦਾ ਜੀ।
ਹਾਂਜੀ।
ਤੇ ਆਪਣਾ ਅ, ਦੱਸਿਆ ਵੀ ਕਰੀਬ ਅ, ਸਾਰਾ ਝੋਨਾ ਹੀ ਲੱਗਾ ਹੋਇਆ।
ਸਭ ਝੋਨਾ ਟੋਟਲ, ਇੱਕ ਮਰਲਾ ਥਾਂ ਨਹੀਂ ਵੇਲਾ ਕਿਤੇ।
ਹਾਂ, ਤੇ ਇਹ ਮੋਟਰਾਂ ਮਾਟਰਾਂ ਵਗੈਰਾ ਫਿਰ ਕਾਫੀ ਇੱਥੇ ਸਾਰੇ ਲੱਗੀਆਂ।
ਹਾਂ, ਮੋਟਰਾਂ ਸਾਰੇ ਲੱਗੀਆਂ, ਵੇਲਾ ਟੱਚੇ ਕਾਰ ਹੁਣ ਲੱਗੇ ਆ।
ਹਾਂ।
ਸਭ ਮੋਟਰਾਂ ਲੱਗੀਆਂ।
ਮੋਟਰਾਂ ਲੱਗੀਆਂ ਨਾ।
ਹਾਂ, ਝੋਨੇ ਨੇ ਅਸਰ ਹੁੰਦੇ ਸਭ ਗਏ ਹੁਣ ਤੇ।
ਹੂੰ, ਵੀ ਜਿਵੇਂ ਹੁਣ ਇੰਜ ਤਾਂ ਲ- ਅ, ਹੁਣ ਇੰਜ ਲੱਗ ਰਿਹਾ ਹੋਊਗਾ ਕਿ ਜਿਵੇਂ ਸ਼ਾਇਦ ਵੇਖਣ ਵਾਲਾ ਵੀ ਕਿ ਇੱਥੇ ਦਰਿਆ ਹੁੰਦਾ ਜਿਵੇਂ, ਹਨਾ?
ਹਾਂ, ਵੇਖਣ ਦਰਿਆ ਹੀ ਜਾ।
ਦਰਿਆ ਜਾਗਦਾ ਜੀ, ਪਰ ਦਰਿਆ ਬਣਿਆ, ਹਾਂ।
ਪਰ ਦਰਿਆ ਹੀ ਬਣਿਆ ਹੁਣ ਤੇ। ਇਹ ਬੇੜੀ ਪਾ ਕੇ ਲੰਘਾ, ਦਰਿਆ ਹੀ ਆ।
ਦਰਿਆ ਬਿਲਕੁਲ ਜੀ, ਹਾਂ।
ਹਾਂਜੀ ਹਾਂ।
ਪਰ ਜ਼ਿਮੀਂਦਾਰਾਂ ਨਾਲ ਤਾਂ ਧੱਕਾ ਹੋਇਆ ਨਾ ਜੀ ਮਾੜਾ।
ਹੋਰ ਧੱਕਾ ਹੋ ਗਿਆ ਕਿ ਧੱਕਾ ਹੋਇਆ ਕਿਤਨਾ।
ਜ਼ਿਮੀਂਦਾਰਾਂ ਤਾਂ ਜਿਹੜੀ ਫਸਲ ਤੋਂ ਬਿਨਾਂ ਕੁਛ ਨਹੀਂ।
ਫਸਲ ਬਿਨਾਂ ਤਾਂ ਮੈਂ ਕਿੰਨੇ ਦਿਨਾਂ ਸਾਨੂੰ ਕੱਖ।
ਹਾਂ ਬਿਲਕੁਲ, ਜਿਵੇਂ ਇੱਧਰ ਫਸਲਾਂ ਖੜੀਆਂ ਇਸੇ ਤਰ੍ਹਾਂ ਖੜੀਆਂ ਫਸਲਾਂ ਬਿਲਕੁਲ।
ਹਾਂਜੀ, ਇਸ ਤਰ੍ਹਾਂ ਹੀ।
ਬਹੁਤ ਸੋਹਣੀ ਫਸਲ ਹੁੰਦੀ ਆ ਆਪਣੇ ਇਲਾਕੇ 'ਚ।
ਹਾਂ, ਬਹੁਤ ਵਧੀਆ ਝੋਨਾ ਪਿਆ।
ਹੂੰ।
ਬਹੁਤ ਲੋਕਾਂ ਖੇਚਲ ਕਰਕੇ ਕਿਸੇ ਮਿੱਟੀ ਪਾਈ, ਕਿਸੇ ਕੁਛ ਕੀਤਾ।
ਹੂੰ, ਇਹ ਮੂੰਹ ਮੂੰਹ 'ਚ ਬੁਰਕੀ ਖਾਣ ਵਾਲੀ ਗੱਲ ਹੈ ਜੀ।
ਬਹੁਤ ਮੂੰਹ ਚ ਬੁਰਕੀ ਖਾਣ ਵਾਲੀ ਗੱਲ ਬਣੀ।
ਤੇ ਹੁਣ ਕੀ ਮੌਕੇ ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੁਣ ਸਰਕਾਰ ਦਾ ਹੀ ਆ, ਜੋ ਦਿੰਦੇ ਕੀ ਕਰਦੇ ਆ।
ਹੂੰ।
ਦੇਣ ਤੇ ਸਾਨੂੰ ਕੋਈ ਠੀਕ ਹੈ, ਨਾ ਦੇਣ ਤੇ ਸਭ ਸਰਿਆ ਹੀ ਆ।
ਠੀਕ ਠੀਕ ਹੈ।
ਠੀਕ ਹੈ ਜੀ।
ਤੇ ਇਹਦੇ ਵਿੱਚ ਤਾਂ ਫਿਰ ਅ, ਉੱਥੇ ਬੰਨ ਤੱਕ ਹੀ ਸਾਰੇ ਹਾਲਾਤ ਬਰਾਬਰ ਹੀ ਹੋ ਗਏ ਸਭ ਕੁਝ।
ਹਾਂ, ਬੰਨ ਤੇ ਬਾਪਾ ਤੇਜ਼ ਨਹੀਂ ਰਿਹਾ ਇੱਕ ਮਰਲਾ ਵੀ ਇੱਧਰ ਕੋਈ।
ਇੱਕ ਮਰਲਾ ਥਾਂ ਨਹੀਂ ਰਿਹਾ ਜੀ ਕਿਤੇ ਮੇਰੇ ਖਿਆਲ 'ਚ ਹਰੀਕੇ ਹੈਡ ਤੋਂ ਲੈ ਕੇ ਕਿਤੇ ਵੀ ਇੱਧਰ ਆਪਣ
ਹਾਂਜੀ। ਨਾ ਕਿਤੇ ਵੀ ਨਹੀਂ ਇੱਧਰ ਬੰਨੋ ਐ ਬਨੇ ਕਿਤੇ ਮਰਲਾ ਨਹੀਂ ਰਿਹਾ ਬਸਤੀ ਤੇ ਤੁੜਾਂ ਦੀ ਬਸਤੀ ਆ, ਕਿਸ਼ਨੇ ਵਾਲੀ ਬਸਤੀ ਤੇ ਕਰਕੇ ਕੋਈ ਇੱਧਰ ਬੰਨੋ ਪਾਰ ਨਹੀਂ ਬਨਾਲੇ ਤੇ ਕੋਈ ਚੀਜ਼ ਨਹੀਂ, ਹਾਂਜੀ, ਕੋਈ ਚੀਜ਼ ਨਹੀਂ ਇੱਧਰ ਰਹੀ।
ਮਰਲਾ। ਹਾਂ, ਠੀਕ ਹੈ। ਬਨਾਲੇ ਤੱਕ ਹਨਾ ਜੇ ਆਪ। ਹੂੰ।
ਇੱਕ ਮਰਲਾ ਵੀ ਗੱਲ ਕਰੀ, ਮਰਲਾ ਵੀ ਨਹੀਂ ਬਚਿਆ ਕਿਤੇ।
ਮੇਰੇ ਖਿਆਲ 'ਚ ਅ, ਘਾਹ ਘਾਹ ਤੱਕ ਨਹੀਂ ਬਚਿਆ ਕਿਤੇ।
ਨਾ, ਘਾਹ ਕਿੱਥੇ ਰਹਿ ਗਿਆ।
ਹਾਂ, ਘਾਹ ਵੀ ਗਲ ਗਿਆ ਇਹ ਇੰਨਾ।
ਹਾਂ, ਪਾਣੀ ਕਣਕਾਂ ਬੀਜਣ ਤੇ ਲੋਕ ਬੜੇ ਵੱਖਰਾ ਬੀਜੀਆਂ।
ਹਾਂ, ਵੀ ਜਿੱਥੇ ਸਿਲਟ ਵਗੈਰਾ ਆ ਗਈ, ਅ, ਉਹ ਦੂਜਾ ਭਰ ਗਿਆ ਉਹ ਰੇਤ ਵੱਤਰ ਹੀ ਨਹੀਂ, ਵੱਤਰ ਹੀ ਨਹੀਂ ਆਈਆਂ।
ਹਾਂ, ਬੱਤਰ ਹੀ ਨਹੀਂ ਆਈਆਂ ਪੈੜੀਆਂ ਨੇ। ਹਾਂ,
ਤੇ ਸਰਕਾਰ ਨੂੰ ਹੁਣ ਕੀ ਮੰਗ ਕਰਦੇ ਜੀ?
ਸਰਕਾਰ ਉਹਨਾਂ ਜੇ ਦੇ ਦੇਣ ਚੰਗਾ ਸਾਨੂੰ ਖਰਾਬਾ ਤੇ ਜੇ ਕੋਈ ਕਣਕ ਕੁਣਕ ਸੌਖੀ ਬੀਜ ਲਾ, ਹੋਰ ਕੀ ਆ।
ਹਾਂ ਵੀ ਚਲੋ ਥੋੜਾ ਬੜਾ ਸੌਖਾ ਹੋ ਜੂ ਜ਼ਿਮੀਂਦਾਰ ਸਾਡਾ।
ਆਹੋ,
ਤੇ
ਕਈਆਂ ਦੀਆਂ ਰੇਤਾ ਪਈ, ਉਹਨਾਂ ਤੋਂ ਕਈਆਂ ਤੋਂ ਪੱਧਰੀਆਂ ਨਹੀਂ ਹੋਈਆਂ ਤੇ।
ਪੱਧਰੀਆਂ ਨਹੀਂ ਹੋਈਆਂ।
ਹਾਂ, ਲਗਾਤਾਰ।
ਹਾਂ, ਲਗਾਤਾਰ ਪਾਣੀ ਆ ਰਿਹਾ ਜੀ, ਲਗਾਤਾਰ ਪਾਣੀ ਆਉਂਦੇ ਆ।
ਹਾਂਜੀ।
ਇਹ ਜ਼ਿਮੀਂਦਾਰਾਂ ਕੋਲ ਵਿਚਾਰਿਆਂ ਕੋਲ ਸਾਧਨ ਹੀ ਨਹੀਂ ਹੈਗੇ ਜੀ, ਮਹਿੰਗਾਈ ਬਹੁਤ ਜ਼ਿਆਦੀ।
ਇੰਨੇ ਸਾਧਨ ਹੁਣ ਜੇ ਆੜ੍ਹਤ ਤੋਂ ਲੈਣਾ, ਆੜ੍ਹਤ ਚ ਫਸਲ ਜਾਏਗਾ ਨਾ ਦੇਣਾ।
ਹਾਂ, ਡੀਜ਼ਲ ਵਗੈਰਾ, ਡੀਜ਼ਲ ਬਹੁਤ ਮਹਿੰਗੇ ਆ ਜੀ, ਡੀਜ਼ਲ ਮਹਿੰਗਾ।
ਡੀਜ਼ਲ ਮਹਿੰਗਾ।
ਫ- ਅਹ ਛੋਟੇ ਜ਼ਿਮੀਂਦਾਰ ਕੋਲ ਤਾਂ ਸਾਧਨ ਨਹੀਂ ਹੈਗੇ ਜੀ, ਮੰਨ ਲਓ ਟਰੈਕਟਰ ਹੀ ਨਹੀਂ ਵੱਡੇ ਹੈਗੇ ਟਰੈਕਟਰ, ਤੇ ਉਹ ਵਿਚਾਰੇ ਕਿਰਾਏ ਤੇ ਫਿਰ ਕਰਨਾ ਹੈ, ਕਿਰਾਏ ਤੇ ਵਜਾਉਣੀ ਹੈ, ਕਿਰਾਏ ਤੇ ਸਾਰਾ ਜਿਹੜਾ ਪੱਧਰਾ ਕਰਨਾ, ਜੇ ਕੋਈ ਫਸਲ ਰੁੜ ਗਈ ਜਾਂ ਕੋਈ ਪੈਲੀ ਰੁੜ ਗਈ, ਹੈ ਨਾ ਜੀ।
ਹਾਂ, ਨਹੀਂ ਹੈਗੇ। ਕਿਰਾਏ ਤੇ ਪਜਾਉਣੀ ਆ। ਹਾਂ, ਰੁੜ ਗਈ ਬਸ।
ਹਾਂ, ਚਲੋ ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।
ਠੀਕ, ਵਾਹਿਗੁਰੂ ਜੀ ਕੀ ਫਤਿਹ।
ਬਸ ਸਟਾਰਟਰ ਲਾ ਰਹੇ ਜੀ।
ਵੀ ਮੋਟਰ ਕੱਢਣ ਲੱਗੇ ਸੀ?
ਪਾਣੀ, ਹਾਂਜੀ ਹਾਂਜੀ।
ਕਿਸ ਕਾਰਨ ਲਈ?
ਪਾਣੀ ਜ਼ਿਆਦਾ, ਪਾਣੀ ਦੇ ਕਰਕੇ ਹੀ।
ਅੱਛਾ, ਪਾਣੀ ਜ਼ਿਆਦਾ ਆ ਗਿਆ ਜੀ।
ਹਾਂਜੀ। ਅੱਗੋਂ ਫੜ ਸਟਾਰਟਰ, ਓਏ ਪੇਚਕਸ ਫੜੋ।
ਵੀਰ ਪੇਗਾ ਹੈਗਾ, ਦਿਓ ਹਾਂ।
ਪਾਣੀ ਬੜਾ ਜ਼ਿਆਦਾ ਜੀ।
ਛੋਟਾ ਹੀ ਦੇ ਦਿਓ।
ਸਵੇਰ ਦਾ ਪਾਣੀ ਚੜ੍ਹਨ ਦਿਆ ਜੀ।
ਕਿਹੜਾ ਪਿੰਡ ਬਾਈ ਜੀ?
ਪਿੰਡ ਆਲੇ ਵਾਲਾ ਜੀ।
ਠੀਕ ਹੈ। ਪਾਣੀ
ਆਲੇ
ਕਿੰਨਾ ਕੁ ਪਾਣੀ
ਲਗਾਤਾਰ ਵਧ ਰਿਹਾ।
ਵਾਲਾ, ਫੱਤੇ ਵਾਲਾ ਪਿੰਡ ਜੀ।
ਕਿੰਨਾ ਕੁ ਪਾਣੀ ਆ ਗਿਆ ਜੀ?
ਪਾਣੀ ਬਹੁਤ ਜ਼ਿਆਦਾ ਜੀ, ਵੇਖੋ ਪਾਣੀ ਪਿੱਛੇ ਸਾਰੇ। ਪਾਣੀ ਬਹੁਤ ਜ਼ਿਆਦਾ, ਸਵੇਰ ਦਾ ਪਾਣੀ ਚੜ੍ਹਨ ਦਿਆ ਜੀ।
ਮੋਟਰ ਖੋਲ੍ਹ ਕੇ ਲੈ ਕੇ ਜਾ ਰਹੇ?
ਹਾਂਜੀ ਹਾਂਜੀ, ਖੋਲ ਕੇ ਲੈ ਕੇ ਜਾਵਾਂਗੇ।